बीस लाख लोगों द्वारा पंजाब में मेंबर पार्लियामेंट चुना गया और वो एन एस ए लगाकर अंदर रखा हुआ है। फ्रीडम ऑफ स्पीच, उसकी कंस्टिट्यूएंसी के लोगों की बात यहां नहीं रख पा रहे। ये भी इमरजेंसी है।
ਚਲ ਜੀ, ਚੰਨੀ ਜੀ ਨੇ ਕੀ ਬੋਲਣਾ ਹੈ ਪਾਰਲੀਮੈਂਟ 'ਚ ਤਾਂ ਉਹਨਾਂ ਦਾ ਉਹ ਹੈ, ਜਾਂ ਤਾਂ ਕਾਂਗਰਸ ਦਾ ਸਟੈਂਡ ਕੀ ਹੈ, ਕਿਉਂਕਿ ਅੱਧੀ ਕਾਂਗਰਸ ਕੁਝ ਹੋਰ ਬੋਲੀ ਜਾਂਦੀ ਹੈ, ਅੱਧੀ ਕਾਂਗਰਸ ਕੁਝ ਹੋਰ ਬੋਲੀ ਜਾਂਦੀ ਹੈ, ਹੈ ਨਾ? ਸੋ ਇਹ ਉਹਨਾਂ ਦਾ ਸਟੈਂਡ ਹੈ, ਪਰ ਸਾਡੇ ਵੱਲੋਂ ਇਹ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਜੋ ਸਾਡੇ ਅਸੀਂ ਆਪਣੇ ਵੱਲੋਂ ਐਫਰਟਸ ਕਰਦੇ ਹਾਂ ਕਰਦੇ, ਕਿਉਂਕਿ ਮੈਂ ਇਕੱਲਾ ਸਾ ਇੱਕ ਕਿਸੇ ਖਾਸ ਐਮ ਪੀ ਦਾ ਨਹੀਂ, ਮੈਂ ਸਾਢੇ ਤਿੰਨ ਕਰੋੜ ਲੋਕਾਂ ਦਾ ਕਸਟੋਡੀਅਨ ਹਾਂ। ਸੋ ਜੋ ਕਾਨੂੰਨ ਮੁਤਾਬਕ ਜਿਹੜੇ ਸੰਵਿਧਾਨ ਨੇ ਉਹਨਾਂ ਨੂੰ ਲੜਨ ਦੇ ਹੱਕ ਵੀ ਦਿੱਤੇ ਹੈ, ਹੈ ਨਾ, ਉਸੇ ਸੰਵਿਧਾਨ ਮੁਤਾਬਕ ਕੱਲ੍ਹ ਨੂੰ ਕੋਈ ਹੋਰ ਫੈਸਲਾ ਆਊਗਾ ਤਾਂ ਅਸੀਂ ਮੈਨੂੰ ਚੱਲ
ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਅੱਜ ਉਹਨਾਂ ਨੇ ਉੱਥੇ ਸੈਂਟਰ 'ਚ ਗੱਲ ਕੀਤੀ ਹੋਈ।
ਕੀ
ਉਹਨਾਂ ਨੇ ਕਿਹਾ, ਚਰਨਜੀਤ ਚੰਨੀ ਨੇ ਕਿਹਾ ਬੇਸਿਕਲੀ ਕਿ ਅਹ, ਲੋਕਾਂ ਨੇ ਤਾਂ ਅੰਮ੍ਰਿਤਪਾਲ ਨੂੰ ਜਿਤਾ ਦਿੱਤਾ, ਲੇਕਿਨ ਪੰਜਾਬ ਸਰਕਾਰ ਨੇ ਐਨਐਸਏ ਲਾ ਕੇ ਅੰਮ੍ਰਿਤਪਾਲ ਨੂੰ ਅੰਦਰ।
ਚੱਲ ਜੀ, ਚੰਨੀ ਜੀ ਨੇ ਕੀ ਬੋਲਣਾ ਹੈ ਪਾਰਲੀਮੈਂਟ 'ਚ ਤਾਂ ਉਹਨਾਂ ਦਾ ਉਹ ਹੈ, ਜਾਂ ਤਾਂ ਕਾਂਗਰਸ ਦਾ ਸਟੈਂਡ ਕੀ ਹੈ, ਕਿਉਂਕਿ ਅੱਧੀ ਕਾਂਗਰਸ ਕੁਝ ਹੋਰ ਬੋਲੀ ਜਾਂਦੀ ਹੈ, ਅੱਧੀ ਕਾਂਗਰਸ ਕੁਝ ਹੋਰ ਬੋਲੀ ਜਾਂਦੀ ਹੈ, ਹੈ ਨਾ? ਸੋ ਇਹ ਉਹਨਾਂ ਦਾ ਸਟੈਂਡ ਹੈ, ਪਰ ਸਾਡੇ ਵੱਲੋਂ ਇਹ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਜੋ ਸਾਡੇ ਅਸੀਂ ਆਪਣੇ ਵੱਲੋਂ ਐਫਰਟਸ ਕਰਦੇ ਹਾਂ ਕਰਦੇ, ਕਿਉਂਕਿ ਮੈਂ ਇਕੱਲਾ ਸਾ ਇੱਕ ਕਿਸੇ ਖਾਸ ਐਮ ਪੀ ਦਾ ਨਹੀਂ, ਮੈਂ ਸਾਢੇ ਤਿੰਨ ਕਰੋੜ ਲੋਕਾਂ ਦਾ ਕਸਟੋਡੀਅਨ ਹਾਂ। ਸੋ ਜੋ ਕਾਨੂੰਨ ਮੁਤਾਬਕ ਜਿਹੜੇ ਸੰਵਿਧਾਨ ਨੇ ਉਹਨਾਂ ਨੂੰ ਲੜਨ ਦੇ ਹੱਕ ਵੀ ਦਿੱਤੇ ਹੈ, ਹੈ ਨਾ, ਉਸੇ ਸੰਵਿਧਾਨ ਮੁਤਾਬਕ ਕੱਲ੍ਹ ਨੂੰ ਕੋਈ ਹੋਰ ਫੈਸਲਾ ਆਊਗਾ ਤਾਂ ਅਸੀਂ ਮੈਨੂੰ ਚੱਲ
ਸਾਹਿਬ, ਇੱਕ ਦੱਸੋ, ਜਿਹੜਾ ਤੁਸੀਂ ਚਾਂਸਲਰ ਜਿਹੜਾ ਯੂਨੀਵਰਸਿਟੀ ਦਾ ਆਪਾਂ ਬਿੱਲ ਪਾਸ ਕਰਕੇ ਭੇਜਿਆ ਸੀ ਕਿ ਸਟੇਟ ਦਾ ਸਬਜੈਕਟ ਹੈ, ਚਾਂਸਲਰ ਉਹ ਰਿਜੈਕਟ ਕਰ ਦਿੱਤਾ।
ਤਿੰਨ ਸਟੇਟਾਂ ਨੇ ਭੇਜਿਆ ਸੀਗਾ ਜੀ।
ਹਾਂਜੀ, ਸਪੈਸੀਫਿਕ I asking for.
ਮੈਂ ਇਹੀ ਕਹਿ ਰਿਹਾ ਜੀ ਕਿ ਇਹਨੂੰ ਰਿਫਾਰਮਸ ਦੇ ਵਿੱਚ ਪਾਉਣਾ ਚਾਹੀਦਾ ਹੈ। ਡੈਮੋਕ੍ਰੇਸੀ 'ਚ ਨਾ ਇਲੈਕਟਡ ਲੋਕ ਜਿਹੜੇ ਨੇ ਉਹ ਫੈਸਲੇ ਲੈਂਦੇ ਨੇ, ਸਿਲੈਕਟਡ ਨਹੀਂ ਲੈਂਦੇ। ਹੁਣ ਮੈਂ ਚਾਂਸਲਰ ਲਾਉਣਾ, ਵਾਈਸ ਚਾਂਸਲਰ ਲਾਉਣਾ ਮੈਂ, ਤਾਂ ਲੋਕਾਂ ਵੱਲੋਂ ਬਾਨਵੇਂ ਸੀਟਾਂ ਨਾਲ ਦੇ ਕੇ ਮੈਨੂੰ ਚੁਣਿਆ ਗਿਆ, ਤਾਂ ਡਿਸੀਜਨ ਤਾਂ ਇਲੈਕਟਡ ਹੀ ਲੈਣਗੇ ਨਾ। ਜੇ ਮੈਂ ਗਲਤ ਡਿਸੀਜਨ ਲੈ ਲੂੰਗਾ, ਅਗਲੇ ਇਲੈਕਸ਼ਨ ਦੇ ਵਿੱਚ ਲੋਕ ਮੈਨੂੰ ਹਟਾ ਦੇਣਗੇ, ਠੀਕ ਹੈ। ਪਰ ਇੱਥੇ ਕੀ ਹੈ, ਮੈਂ ਚੁਣ ਕੇ ਦੇਵਾਂਗਾ ਤਿੰਨ ਬੰਦੇ ਰਾਜਪਾਲ ਨੂੰ, ਰਾਜਪਾਲ ਉਹਨਾਂ ਚੋਂ ਇੱਕ ਬੰਦੇ ਨੂੰ ਸਿਲੈਕਟ ਕਰ ਲੂਗਾ, ਫਿਰ ਉਹ ਕੌਣ ਹੈ ਜੀ? ਸਿਲੈਕਟਡ।